ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਅਨੀਤਾ ਆਨੰਦ ਨੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨਾਲ ਕੀਤੀ ਮੁਲਾਕਾਤ, ਦੋਹਾਂ ਮੁਲਕਾਂ ਵੱਲੋਂ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਬਣਾਉਣ ਤੇ ਦਿੱਤਾ ਗਿਆ ਜ਼ੋਰ। ਇੰਡਸਟਰੀ ਮੰਤਰੀ ਮੇਲਾਨੀ ਜੋਲੀ ਨੂੰ Trump ਨਾਲ ਗੱਲਬਾਤ ਤੋਂ ਉਮੀਦਾਂ, ਜੋਲੀ ਨੇ ਕਿਹਾ ਵਪਾਰਕ ਗੱਲਬਾਤ ਸਹੀ ਦਿਸ਼ਾ ਵੱਲ ਵਧ ਰਹੀ ਹੈ ਅੱਗੇ। ਹਰਦੀਪ ਸਿੰਘ ਨਿੱਝਰ ਦੇ ਸਾਥੀ ਗੋਸਲ ਨੇ ਨਹੀਂ ਮੰਨੀ ਪੁਲਿਸ ਦੀ ਸਲਾਹ, Canada ਦੀ ਰਾਜਧਾਨੀ 'ਚ ਵੱਡਾ ਇਕੱਠ ਕਰਨ ਦਾ ਕੀਤਾ ਦਾਅਵਾ। ਸਰੀ ਸ਼ਹਿਰ 'ਚ ਗੋਲੀਆਂ ਚੱਲਣ ਦੀਆਂ ਘਟਨਾਵਾਂ 'ਚ ਨਹੀਂ ਆ ਰਹੀ ਕਮੀ, ਘਰ ਅੰਦਰ ਸੌਂ ਰਹੀ ਬਜ਼ੁਰਗ ਔਰਤ ਗੋਲੀ ਲੱਗਣ ਨਾਲ ਹੋਈ ਗੰਭੀਰ ਫੱਟੜ। Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਤੇ ਦੋਹਾਂ ਮੁਲਕਾਂ ਵੱਲੋਂ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਬਣਾਉਣ ਤੇ ਜ਼ੋਰ ਦਿੱਤਾ ਗਿਆ। ਪ੍ਰਧਾਨ ਮੰਤਰੀ ਨੇ ਅਨੀਤਾ ਆਨੰਦ ਰਾਹੀਂ ਆਪਣੇ ਕੈਨੇਡੀਅਨ ਹਮਰੁਤਬਾ Mark Carney ਨੂੰ ਸ਼ੁਭ ਇੱਛਾਵਾਂ ਭੇਜੀਆਂ ਤੇ ਭਵਿੱਖ 'ਚ ਰਿਸ਼ਤੇ ਹੋਰ ਬਿਹਤਰ ਬਣਾਉਣ ਦੀ ਖਾਹਿਸ਼ ਜ਼ਾਹਰ ਕੀਤੀ। ਉਨ੍ਹਾਂ ਕਿਹਾ ਕਿ ਭਾਰਤ ਅਤੇ Canada ਦਰਮਿਆਨ ਊਰਜਾ, ਤਕਨੀਕ ਅਤੇ ਖੇਤੀ ਸੈਕਟਰ 'ਚ ਸਹਿਯੋਗ ਵਧਾਉਣ ਸਣੇ ਫੁੱਟਕਲ ਵਪਾਰ ਨੂੰ ਹੁਲਾਰਾ ਦਿੱਤੇ ਜਾਣ ਦੀਆਂ ਅਪਾਰ ਸੰਭਾਵਨਾਵਾਂ ਮੌਜੂਦ ਨੇ। ਇਸੇ ਦੌਰਾਨ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਦੱਸਿਆ ਕਿ Canada ਦੀ ਵਿਦੇਸ਼ ਮੰਤਰੀ ਦਾ ਭਾਰਤ ਦੌਰਾ ਦੋਹਾਂ ਮੁਲਕਾਂ ਵਿਚਾਲੇ ਆਰਥਿਕ ਸਹਿਯੋਗ ਵਧਾਉਣ 'ਚ ਸਹਾਈ ਸਾਬਤ ਹੋਵੇਗਾ। ਸਿਰਫ ਇੰਨਾ ਹੀ ਨਹੀਂ, Canada 'ਚ ਵਸਦੇ ਭਾਰਤੀ ਮੂਲ ਦੇ ਲੋਕਾਂ ਰਾਹੀਂ ਦੋਹਾਂ ਮੁਲਕਾਂ ਵਿਚਾਲੇ ਸੱਭਿਆਚਾਰਕ ਵਟਾਂਦਰਾ ਵੀ ਕੀਤਾ ਜਾ ਸਕਦਾ ਹੈ। ਨਵੀਂ ਦਿੱਲੀ ਤੋਂ ਬਾਅਦ ਅਨੀਤਾ ਆਨੰਦ ਮੁੰਬਈ ਜਾਣਗੇ, ਜਿੱਥੇ ਭਾਰਤੀ ਕਾਰੋਬਾਰੀ ਆਗੂਆਂ ਨਾਲ ਮੁਲਾਕਾਤ ਕਰਦਿਆਂ ਰੁਜ਼ਗਾਰ ਦੇ ਵੱਧ ਤੋਂ ਵੱਧ ਮੌਕੇ ਪੈਦਾ ਕਰਨ ਦੇ ਰਾਹ ਤਲਾਸ਼ ਕੀਤੇ ਜਾਣਗੇ। ਇਸ ਤੋਂ ਪਹਿਲਾਂ ਭਾਰਤ ਅਤੇ Canada ਦੇ ਵਿਦੇਸ਼ ਮੰਤਰੀਆਂ ਦੀ ਮੁਲਾਕਾਤ ਤੋਂ ਬਾਅਦ ਇੱਕ ਸਾਂਝਾ ਬਿਆਨ ਜਾਰੀ ਕੀਤਾ ਗਿਆ। ਬਿਆਨ 'ਚ ਕਿਹਾ ਗਿਆ ਕਿ ਦੋਵਾਂ ਦੇਸ਼ਾਂ ਦਰਮਿਆਨ ਕਈ ਮੁੱਦਿਆਂ ਤੇ ਇੱਕ ਰੋਡ ਮੈਪ ਤਿਆਰ ਕੀਤਾ ਗਿਆ ਹੈ। ਦੋਵਾਂ ਮੰਤਰੀਆਂ ਨੇ ਕਿਹਾ ਕਿ ਆਲਮੀ ਆਰਥਿਕ ਅਨਿਸ਼ਚਿਤਤਾ ਅਤੇ ਤਣਾਅ ਦੇ ਸਮੇਂ 'ਚ ਇੱਕ ਮਜ਼ਬੂਤ ਸਾਂਝੇਦਾਰੀ ਜ਼ਰੂਰੀ ਹੈ। ਮੰਤਰੀਆਂ ਨੇ ਦੋ ਹਜ਼ਾਰ ਚੌਵੀ 'ਚ ਦੁਵੱਲੇ ਵਪਾਰ ਦੇ ਤੇਈ ਇਸ਼ਾਰੀਆ ਛਿਆਹਠ ਅਰਬ ਡਾਲਰ ਤੱਕ ਪਹੁੰਚਣ ਤੇ ਸੰਤੁਸ਼ਟੀ ਜਤਾਈ। ਭਾਰਤੀ ਅਤੇ ਕੈਨੇਡੀਅਨ ਕੰਪਨੀਆਂ ਇੱਕ ਦੂਜੇ ਦੇ ਬਾਜ਼ਾਰਾਂ 'ਚ ਤੇਜ਼ੀ ਨਾਲ ਵਪਾਰ ਵਧਾ ਰਹੀਆਂ ਨੇ। ਵਪਾਰ ਨੂੰ ਆਰਥਿਕ ਵਿਕਾਸ ਦਾ ਆਧਾਰ ਮੰਨਦੇ ਹੋਏ ਦੋਵਾਂ ਧਿਰਾਂ ਨੇ ਜਲਦੀ ਹੀ ਮੰਤਰੀ ਪੱਧਰ ਚਰਚਾ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। Canada Bharat C E O forum ਨੂੰ ਮੁੜ ਸ਼ੁਰੂ ਕੀਤਾ ਜਾਵੇਗਾ, ਜੋ ਸਾਫ਼ ਤਕਨੀਕ, ਬੁਨਿਆਦੀ ਢਾਂਚਾ, ਖੇਤੀ, ਭੋਜਨ ਅਤੇ ਡਿਜੀਟਲ ਨਵੀਨਤਾ ਤੇ ਸਿਫਾਰਸ਼ਾਂ ਦੇਵੇਗਾ। ਇਹ ਫੋਰਮ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ 'ਚ ਸੀਨੀਅਰ ਵਪਾਰ ਮਿਸ਼ਨ ਦੇ ਦੌਰਾਨ ਹੋਵੇਗਾ। ਜਲਵਾਯੂ ਤਬਦੀਲੀ ਨਾਲ ਨਜਿੱਠਣ ਲਈ ਦੋਵੇਂ ਦੇਸ਼ ਸਹਿਯੋਗ ਵਧਾਉਣਗੇ। ਇਸ ਨਾਲ ਆਰਥਿਕ ਵਿਕਾਸ ਅਤੇ ਨੌਕਰੀਆਂ ਵੀ ਵਧਣਗੀਆਂ। ਊਰਜਾ ਖੇਤਰ 'ਚ Canada ਭਾਰਤ ਮੰਤਰੀ ਪੱਧਰੀ ਗੱਲਬਾਤ ਨੂੰ ਮੁੜ ਸ਼ੁਰੂ ਕੀਤਾ ਜਾਵੇਗਾ।
ਐਲਐਨਜੀ, ਐਲਪੀਜੀ, ਵਪਾਰ, ਤੇਲ ਗੈਸ ਦੀ ਖੋਜ, ਇਲੈਕਟ੍ਰਿਕ ਵਾਹਨ ਤੇ ਸਹਿਯੋਗ ਵਧੇਗਾ। ਬਿਜਲੀ ਪ੍ਰਣਾਲੀ ਪ੍ਰਬੰਧਨ, ਆਫਤ ਪ੍ਰਬੰਧਨ ਤੇ ਦੋਵੇਂ ਦੇਸ਼ ਬਿਹਤਰੀਨ ਤਰੀਕੇ ਸਾਂਝੇ ਕਰਨਗੇ। ਜੀ ਵੀਹ ਵਰਗੇ ਮੰਚਾਂ ਤੇ ਊਰਜਾ ਕੁਸ਼ਲਤਾ ਵਧਾਉਣ ਤੇ ਕੰਮ ਕਰਨਗੇ। Canada ਦੀ ਖਣਨ ਮਹਾਰਤ ਨਾਲ ਭਾਰਤ ਨੂੰ ਮਹੱਤਵਪੂਰਨ ਖਣਿਜ ਮਿਲਣਗੇ। ਪਰਮਾਣੂ ਊਰਜਾ ਸਹਿਯੋਗ ਤੇ ਯੂਰੇਨੀਅਮ ਸਪਲਾਈ ਤੇ ਚਰਚਾ ਜਾਰੀ ਰਹੇਗੀ। ਏ ਆਈ ਅਤੇ ਡਿਜੀਟਲ ਖੇਤਰ 'ਚ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦਾ ਸਹਿਯੋਗ ਕਰਨ ਦਾ ਫੈਸਲਾ ਲਿਆ ਹੈ। ਖੇਤੀ ਖੇਤਰ 'ਚ ਖੁਰਾਕ ਸੁਰੱਖਿਆ, ਵਪਾਰ, ਉਤਪਾਦਕਤਾ ਵਧਾਉਣ ਤੇ ਧਿਆਨ ਦਿੱਤਾ ਜਾਵੇਗਾ। ਕਿਸਾਨਾਂ ਦੀ ਆਮਦਨ ਵਧਾਉਣ ਲਈ ਸਹਿਯੋਗ ਹੋਵੇਗਾ। ਲੋਕਾਂ ਵਿਚਕਾਰ ਸੰਚਾਰ ਨੂੰ ਮਜ਼ਬੂਤ ਕਰਨ ਲਈ ਸਿੱਖਿਆ, ਸੈਰ ਸਪਾਟਾ, ਸੱਭਿਆਚਾਰਕ ਆਦਾਨ ਪ੍ਰਦਾਨ, ਪੇਸ਼ੇਵਰ ਗਤੀਸ਼ੀਲਤਾ ਤੇ ਦੋਵੇਂ ਦੇਸ਼ ਕੰਮ ਕਰਨਗੇ। Canada ਅਮਰੀਕਾ ਵਪਾਰ ਗੱਲਬਾਤ ਸਹੀ ਦਿਸ਼ਾ ਵੱਲ ਅੱਗੇ ਵਧ ਰਹੀ ਹੈ ਤੇ ਕੈਨੇਡੀਅਨ ਕੰਪਨੀਆਂ ਆਪਣੇ ਆਪ ਨੂੰ ਅਮਰੀਕੀ ਵਪਾਰ ਤੇ ਵਧੇਰੇ ਨਿਰਭਰਤਾ ਤੋਂ ਦੂਰ ਰੱਖਣ ਲਈ ਮੁੜ ਸਥਾਪਿਤ ਕਰ ਰਹੀਆਂ ਨੇ। ਇਹ ਕਹਿਣਾ ਹੈ ਇੰਡਸਟਰੀ ਮੰਤਰੀ ਮੇਲਾਨੀ ਜੋਲੀ ਦਾ, ਜੋ ਕੈਨੇਡੀਅਨ ਮੀਡੀਆ ਨਾਲ ਗੱਲ ਕਰ ਰਹੇ ਸਨ। ਇਸ ਦੌਰਾਨ ਜੋਲੀ ਨੇ ਪ੍ਰਧਾਨ ਮੰਤਰੀ Mark Carney ਦੀ ਇਸ ਹਫ਼ਤੇ ਵਾਸ਼ਿੰਗਟਨ 'ਚ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨਾਲ ਹੋਈ ਮੀਟਿੰਗ ਤੇ ਵਿਚਾਰ ਕੀ ਸਾਂਝੇ ਕੀਤੇ। ਜੋਲੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਵਿਚਕਾਰ ਬਹੁਤ ਹੀ ਸਤਿਕਾਰਪੂਰਨ ਚਰਚਾ ਹੋਈ। Trump ਨਾਲ ਸਿੱਧਾ ਸੰਵਾਦ ਮਹੱਤਵਪੂਰਨ ਹੈ ਕਿਉਂਕਿ ਉਹ ਅੰਤਿਮ ਰੂਪ 'ਚ ਸਮਝੌਤਾ ਕਰਨ ਵਾਲੇ ਨੇ। ਜੋਲੀ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਅਜੇ ਕੋਈ ਸਮਝੌਤਾ ਨਹੀਂ ਹੋਇਆ, ਪਰ ਗੱਲਬਾਤ ਸਹੀ ਦਿਸ਼ਾ 'ਚ ਅੱਗੇ ਵਧ ਰਹੀ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਦੋਵੇਂ ਪੱਖ ਸਮਝੌਤੇ ਦੀਆਂ ਸ਼ਰਤਾਂ ਤੇ ਗੱਲਬਾਤ ਕਰ ਰਹੇ ਨੇ ਤੇ Canada ਲਾਭ 'ਚ ਰਹੇਗਾ। ਹਾਲਾਂਕਿ ਸ਼ੁਰੂਆਤੀ ਫੋਕਸ ਸਟੀਲ, ਐਲੂਮੀਨੀਅਮ ਤੇ ਊਰਜਾ ਸੈਕਟਰ ਨਾਲ ਸੰਬੰਧਿਤ ਸਮਝੌਤੇ ਤੇ ਹੈ। ਕਾਰਨੀ ਨੇ ਕਿਹਾ ਕਿ ਦੋਵੇਂ ਪੱਖ ਇੱਕ ਆਟੋ ਸਮਝੌਤੇ ਦੇ ਤਰੀਕਿਆਂ ਉੱਤੇ ਕੰਮ ਕਰ ਰਹੇ ਨੇ ਅਤੇ ਫੋਰੈਸਟਰੀ ਸੈਕਟਰ ਤੇ ਪਏ ਗਏ ਸਖਤ ਟੈਰਿਫ ਦਾ ਕੋਈ ਹੱਲ ਲੱਭ ਰਹੇ ਨੇ। ਜੋਲੀ ਨੇ ਕਿਹਾ ਕਿ ਲਿਬਰਲ ਸਰਕਾਰ ਆਟੋ ਸੈਕਟਰ 'ਚ ਹਰ ਇੱਕ ਨੌਕਰੀ ਲਈ ਲੜੇਗੀ। ਇਹ ਸਾਡੀਆਂ ਨੌਕਰੀਆਂ ਨੇ, ਇਹ ਸਾਡੇ ਲੋਕ ਨੇ ਤੇ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਅਸੀਂ ਉਹਨਾਂ ਦੇ ਨਾਲ ਮਿਲ ਕੇ ਕੰਮ ਕਰੀਏ। ਜੋਲੀ ਨੇ ਇਹ ਵੀ ਕਿਹਾ ਕਿ ਕੈਨੇਡੀਅਨ ਕੰਪਨੀਆਂ ਅਮਰੀਕੀ ਵਪਾਰ ਤੇ ਆਪਣੀ ਨਿਰਭਰਤਾ ਘਟਾਉਣ ਲਈ ਆਪਣੇ ਉਤਪਾਦ ਯੂਰਪ ਨੂੰ ਵਧੇਰੇ ਭੇਜ ਰਹੀਆਂ ਨੇ। ਅਲਗੋਮਾ ਸਟੀਲ ਦੇ ਸੀਈਓ ਮਾਈਕਲ ਗਾਰਸੀਆ ਨੇ ਮੀਡੀਆ ਨੂੰ ਕਿਹਾ ਕਿ ਉਹਨਾਂ ਦੀ ਕੰਪਨੀ ਲਈ ਇਹ ਇੱਕ ਬਹੁਤ ਹੀ ਮੁਸ਼ਕਲ ਅਤੇ ਚੁਣੌਤੀਪੂਰਨ ਸਮਾਂ ਰਿਹਾ ਹੈ ਕਿਉਂਕਿ ਉਹ Trump ਦੇ ਪੰਜਾਹ ਫੀਸਦ ਟੈਰਿਫ ਨਾਲ ਜੂਝ ਰਹੀ ਹੈ, ਜਿਸ ਨੇ ਅਸਲ 'ਚ ਅਮਰੀਕੀ ਬਾਜ਼ਾਰ ਨੂੰ ਸਾਡੇ ਲਈ ਬੰਦ ਕਰ ਦਿੱਤਾ ਹੈ। ਗਾਰਸੀਆ ਨੇ ਇਹ ਵੀ ਕਿਹਾ ਕਿ ਘੱਟ ਟੈਰਿਫ ਜਿਵੇਂ ਕਿ ਦਸ ਤੋਂ ਪੰਦਰਾਂ ਫੀਸਦ ਆਦਰਸ਼ ਨਹੀਂ ਹੈ, ਪਰ ਨਿਸ਼ਚਿਤ ਰੂਪ 'ਚ ਇਹ ਅੱਜ ਸਾਡੇ ਮੁਕਾਬਲੇ ਬਹੁਤ ਬਿਹਤਰ ਸਥਿਤੀ ਹੋਵੇਗੀ। ਉਸ ਕਾਰੋਬਾਰ ਦਾ ਕੁਝ ਹਿੱਸਾ ਵਾਪਸ ਪਾਉਣਾ ਬਹੁਤ ਮੁਸ਼ਕਲ ਹੈ। ਗਾਰਸੀਆ ਨੇ ਕਿਹਾ ਕਿ ਉਹਨਾਂ ਦੀ ਕੰਪਨੀ ਲਈ ਕੈਨੇਡੀਅਨ ਬਾਜ਼ਾਰ 'ਚ ਬਹੁਤ ਸੰਭਾਵਨਾ ਹੈ ਕਿਉਂਕਿ ਕਾਰਨੀ ਦੀ ਸਰਕਾਰ ਆਪਣੀ ਬਾਏ ਕੈਨੇਡੀਅਨ ਨੀਤੀ ਨੂੰ ਅੱਗੇ ਵਧਾ ਰਹੀ ਹੈ। ਅਲਗੋਮਾ ਦੇ ਭਵਿੱਖ ਦਾ ਇਹ ਵੱਡਾ ਹਿੱਸਾ Canada 'ਚ ਸਟੀਲ ਉਦਯੋਗ ਦੀ ਬੁਨਿਆਦੀ ਚੱਟਾਨ ਬਣਨਾ ਅਤੇ Canada 'ਚ ਰੱਖਿਆ ਇਨਫਰਾਸਟ੍ਰਕਚਰ ਤੇ ਊਰਜਾ ਉਤਪਾਦਾਂ ਲਈ ਸਮੱਗਰੀ ਸਪਲਾਈ ਕਰਨਾ ਹੈ।
ਹਰਦੀਪ ਸਿੰਘ ਨਿੱਝਰ ਦੇ ਸਾਥੀ ਇੰਦਰਜੀਤ ਸਿੰਘ ਗੋਸਲ ਹਥਿਆਰਾਂ ਸਣੇ ਗ੍ਰਿਫਤਾਰੀ ਅਤੇ ਜ਼ਮਾਨਤ ਤੇ ਰਿਹਾਅ ਹੋਣ ਮਗਰੋਂ ਪਹਿਲੀ ਵਾਰ ਮੀਡੀਆ ਸਾਹਮਣੇ ਆਏ, ਪਰ ਉਸ ਨੇ ਹਥਿਆਰ ਕਿੱਥੋਂ ਅਤੇ ਕਿਹੜੇ ਮਕਸਦ ਵਾਸਤੇ ਲਿਆਂਦੇ ਵਰਗੇ ਸਵਾਲਾਂ ਦੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ। ਮੀਡੀਆ ਰਿਪੋਰਟ ਮੁਤਾਬਕ ਇੰਦਰਜੀਤ ਸਿੰਘ ਗੋਸਲ ਨੇ ਕਿਹਾ ਕਿ ਮਾਮਲਾ ਅਦਾਲਤ 'ਚ ਵਿਚਾਰ ਅਧੀਨ ਹੈ, ਜਿਸ ਨੂੰ ਵੇਖਦਿਆਂ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਗੋਸਲ ਨੇ ਦਾਅਵਾ ਕੀਤਾ ਕਿ ਬੀਤੀ ਵੀਹ ਅਗਸਤ ਤੋਂ ਦਸ ਸਤੰਬਰ ਦਰਮਿਆਨ ਆਰਸੀਐਮਪੀ ਵਾਲੇ ਉਸ ਕੋਲ ਅੱਠ ਤੋਂ ਦਸ ਵਾਰ ਆ ਚੁੱਕੇ ਨੇ। ਹਰ ਵਾਰ ਇੱਕੋ ਗੱਲ ਦੁਹਰਾਈ ਜਾਂਦੀ ਹੈ ਕਿ ਭਾੜੇ ਦੇ ਕਾਤਲ ਸ਼ਹਿਰ 'ਚ ਪੁੱਜ ਚੁੱਕੇ ਨੇ ਤੇ ਵੱਡੀ ਵਾਰਦਾਤ ਕਰਨ ਦੀ ਤਾਕ 'ਚ ਨੇ। ਗੋਸਲ ਮੁਤਾਬਕ ਆਰਸੀਐਮਪੀ ਵੱਲੋਂ ਪੇਸ਼ਕਸ਼ ਕੀਤੀ ਗਈ ਹੈ ਕਿ ਜੇ ਉਹ ਸਰਕਾਰੀ ਗਵਾਹ ਬਣ ਜਾਵੇ ਤਾਂ ਉਸ ਨੂੰ ਸੁਰੱਖਿਅਤ ਟਿਕਾਣੇ ਤੇ ਲਿਜਾਇਆ ਜਾ ਸਕਦਾ ਹੈ, ਪਰ ਉਸ ਨੂੰ ਇਹ ਸ਼ਰਤ ਪ੍ਰਵਾਨ ਨਹੀਂ। ਗੋਸਲ ਨੇ ਦਲੀਲ ਦਿੱਤੀ ਕਿ ਉਹ ਜਾਨ ਦੇ ਖਤਰੇ ਤੋਂ ਘਬਰਾਉਣ ਵਾਲਾ ਨਹੀਂ ਤੇ ਤੇਈ ਨਵੰਬਰ ਨੂੰ ਪਾਰਲੀਮੈਂਟ ਹਿੱਲ ਤੇ ਖਾਲਿਸਤਾਨ ਬਾਰੇ ਰੈਫਰੈਂਡਮ ਲਾਜ਼ਮੀ ਤੌਰ ਤੇ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਸਾਲ ਇੰਦਰਜੀਤ ਸਿੰਘ ਗੋਸਲ ਤੇ ਗੋਲੀਆਂ ਚੱਲੀਆਂ, ਪਰ ਉਹ ਵਾਲ-ਵਾਲ ਬਚ ਗਿਆ। ਦੂਜੇ ਪਾਸੇ ਗੋਸਲ ਨਾਲ ਗ੍ਰਿਫਤਾਰ ਅਰਮਾਨ ਸਿੰਘ ਤੇ ਜਗਦੀਪ ਸਿੰਘ ਫਿਲਹਾਲ ਮੀਡੀਆ ਸਾਹਮਣੇ ਨਹੀਂ ਆਏ, ਜਿਨ੍ਹਾਂ ਵਿਰੁੱਧ ਲਾਪਰਵਾਹੀ ਨਾਲ ਹਥਿਆਰ ਚਲਾਉਣ ਤੇ ਨਾਜਾਇਜ਼ ਹਥਿਆਰ ਰੱਖਣ ਦੇ ਦੋਸ਼ਾਂ ਹੇਠ ਮੁਕੱਦਮਾ ਚੱਲ ਰਿਹਾ ਹੈ। ਗੋਸਲ ਦੀ ਗ੍ਰਿਫਤਾਰੀ ਮਗਰੋਂ ਭਾਰਤੀ ਮੀਡੀਆ 'ਚ ਇਹ ਦਾਅਵਾ ਕੀਤਾ ਗਿਆ ਕਿ Canada ਸਰਕਾਰ ਨੇ ਇਹ ਕਾਰਵਾਈ ਭਾਰਤ ਸਰਕਾਰ ਦੇ ਇਸ਼ਾਰੇ ਤੇ ਕੀਤੀ। ਪ੍ਰਧਾਨ ਮੰਤਰੀ Mark Carney ਦੀ ਕੌਮੀ ਸੁਰੱਖਿਆ ਸਲਾਹਕਾਰ ਨੈਟਲੀ ਡਰੋਇਨ ਵੱਲੋਂ ਆਪਣੇ ਭਾਰਤੀ ਹਮਰੁਤਬਾ ਅਜੀਤ ਡੋਵਾਲ ਨਾਲ ਮੁਲਾਕਾਤ ਮਗਰੋਂ ਕਿਹਾ ਗਿਆ ਸੀ ਕਿ ਦੋਹਾਂ ਧਿਰਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਤੋਂ ਦੂਰ ਰਹਿਣ ਦੀ ਸਹਿਮਤੀ ਜ਼ਾਹਰ ਕੀਤੀ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਸਿੱਧੇ ਤੌਰ ਤੇ ਜੂਨ ਦੋ ਹਜ਼ਾਰ ਤੇਈ 'ਚ ਹੋਏ ਹਰਦੀਪ ਸਿੰਘ ਨਿੱਝਰ ਕਤਲਕਾਂਡ ਨਾਲ ਜੋੜਿਆ ਗਿਆ। ਅਕਤੂਬਰ ਦੋ ਹਜ਼ਾਰ ਚੌਵੀ ਦੀ ਪ੍ਰੈਸ ਕਾਨਫਰੰਸ 'ਚ ਆਰਸੀਐਮਪੀ ਕਹਿ ਚੁੱਕੀ ਹੈ ਕਿ ਭਾਰਤੀ ਅਧਿਕਾਰੀਆਂ ਵੱਲੋਂ Canada 'ਚ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਵਾਸਤੇ ਲਾਰੈਂਸ ਬਿਸ਼ਨੋਈ ਗਿਰੋਹ ਨੂੰ ਵਰਤਿਆ ਜਾ ਰਿਹਾ ਹੈ। ਇਸੇ ਦੌਰਾਨ ਇੰਦਰਜੀਤ ਸਿੰਘ ਗੋਸਲ ਨੇ ਕਿਹਾ ਕਿ Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਭਾਰਤ ਪੁੱਜ ਚੁੱਕੇ ਨੇ ਤੇ ਉਹਨਾਂ ਨੂੰ ਨਿਖਿਲ ਗੁਪਤਾ ਮਾਮਲੇ 'ਚ ਅਮਰੀਕਾ ਸਰਕਾਰ ਵੱਲੋਂ ਪੇਸ਼ ਸਬੂਤਾਂ ਦਾ ਮੁੱਦਾ ਉਠਾਉਣਾ ਚਾਹੀਦਾ, ਕਿਉਂਕਿ ਇਹ ਸਿੱਧੇ ਤੌਰ ਤੇ ਹਰਦੀਪ ਸਿੰਘ ਨਿੱਝਰ ਕਤਲਕਾਂਡ ਨਾਲ ਜੁੜਦੇ ਨੇ। ਕੈਲਗਰੀ ਦੀਆਂ ਨਗਰ ਨਿਗਮ ਚੋਣਾਂ ਲਈ ਐਡਵਾਂਸ VOTING ਹੁਣ ਸਮਾਪਤ ਹੋ ਚੁੱਕੀ ਹੈ ਅਤੇ ਸ਼ੁਰੂਆਤੀ ਅੰਕੜੇ ਦਰਸਾਉਂਦੇ ਨੇ ਕਿ ਪਿਛਲੀਆਂ ਨਗਰ ਨਿਗਮ ਚੋਣਾਂ ਦੇ ਮੁਕਾਬਲੇ ਮਤਦਾਨ ਲਗਭਗ ਇੱਕ ਤਿਹਾਈ ਘੱਟ ਹੋਇਆ ਹੈ। ਕੁੱਲ ਮਿਲਾ ਕੇ ਐਡਵਾਂਸ ਪੋਲ ਖੁੱਲ੍ਹੇ ਰਹਿਣ ਦੇ ਛੇ ਦਿਨਾਂ ਦੌਰਾਨ ਛਿਆਨਵੇਂ ਹਜ਼ਾਰ ਪੰਜ ਸੌ ਉਣੰਜਾ ਲੋਕਾਂ ਨੇ ਵੋਟਾਂ ਦਾਖਲ ਕੀਤੀਆਂ, ਜੋ ਪਾਤਰ ਵੋਟਾਂ ਦੇ ਦਸ ਇਸ਼ਾਰੀਆ ਸੱਤ ਫੀਸਦ ਦੀ ਮਤਦਾਨ ਦਰ ਨੂੰ ਦਰਸਾਉਂਦੀ ਹੈ। VOTING ਦੇ ਆਖਰੀ ਦਿਨ ਸਭ ਤੋਂ ਵੱਧ ਮਤਦਾਨ ਦਰਜ ਕੀਤਾ ਗਿਆ, ਜਦੋਂ ਬਾਈ ਹਜ਼ਾਰ ਇੱਕ ਸੌ ਚੁਤਾਲੀ ਕੈਲਗਰੀ ਵਾਸੀਆਂ ਨੇ ਵੋਟ ਦਾਖਲ ਕੀਤੀ। ਇੱਕ ਬਿਆਨ 'ਚ ਕੈਲਗਰੀ ਸਿਟੀ ਨੇ ਕਿਹਾ ਕਿ ਅੰਤਿਮ ਗਣਨਾ ਆਉਣ ਤੇ ਮਤਦਾਨ ਦੇ ਕੁੱਲ ਅੰਕੜੇ ਥੋੜ੍ਹੇ ਜਿਹਾ ਬਦਲ ਸਕਦੇ ਨੇ। ਮਾਊਂਟ ਰਾਇਲ ਯੂਨੀਵਰਸਿਟੀ ਦੇ ਪ੍ਰੋਫੈਸਰ ਲੋਰੀ ਵਿਲੀਅਮਸ ਦਾ ਕਹਿਣਾ ਹੈ ਕਿ ਇਸ ਚੋਣ ਪ੍ਰਕਿਰਿਆ 'ਚ ਘੱਟ ਵੋਟਰਾਂ ਨੇ ਕਿਸੇ ਉਮੀਦਵਾਰ ਨਾਲ ਜੁੜਨ ਦੀ ਸੰਭਾਵਨਾ ਜਤਾਈ ਹੈ। ਵਿਲੀਅਮਸ ਨੇ ਕਿਹਾ ਕਿ ਲੋਕਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਕੋਲ ਕੋਈ ਆਦਰਸ਼ ਜਾਂ ਸ਼ਾਨਦਾਰ ਵਿਕਲਪ ਹੈ। ਇਸ ਬਾਰੇ ਵੱਧ ਹੈ ਕਿ ਉਹ ਕਿਸ ਨੂੰ ਸਵੀਕਾਰ ਕਰ ਸਕਦੇ ਨੇ, ਉਹ ਕਿਸ ਨਾਲ ਗੁਜ਼ਾਰਾ ਕਰ ਸਕਦੇ ਨੇ। ਤਾਜ਼ਾ Janet Brown opinion research poll ਨੇ ਦਰਸਾਇਆ ਕਿ ਮੇਅਰ ਦੀ ਦੌੜ ਬਾਰੇ ਇੱਕ ਤਿਹਾਈ ਕੈਲਗਰੀ ਵਾਸੀ ਅਜੇ ਵੀ ਅਨਿਸ਼ਚਿਤ ਨੇ। ਵਿਲੀਅਮਸ ਦਾ ਕਹਿਣਾ ਹੈ ਕਿ ਕੁਝ ਅਨਿਸ਼ਚਿਤਤਾ ਰਾਜਨੀਤਿਕ ਦਲਾਂ ਦੀ ਸ਼ੁਰੂਆਤ ਦਾ ਪ੍ਰਤੀਬਿੰਬ ਹੋ ਸਕਦੀ ਹੈ, ਜਿਸ ਨੇ ਮਾਹੌਲ 'ਚ ਉਲਝਣ ਪੈਦਾ ਕਰ ਦਿੱਤੀ ਹੈ। ਵਿਲੀਅਮਸ ਨੇ ਕਿਹਾ ਕਿ ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕੀਤੀ ਜੋ ਆਮ ਤੌਰ ਤੇ ਐਡਵਾਂਸ ਪੋਲਾਂ 'ਚ ਵੋਟ ਦਿੰਦੇ ਨੇ ਤੇ ਉਹ ਉਦੋਂ ਤੱਕ ਇੰਤਜ਼ਾਰ ਕਰਨਾ ਚਾਹੁੰਦੇ ਨੇ ਜਦੋਂ ਤੱਕ ਉਹ ਵਧੇਰੇ ਜਾਣਕਾਰੀ ਨਹੀਂ ਪ੍ਰਾਪਤ ਕਰ ਲੈਂਦੇ। ਮਹਾਮਾਰੀ ਦੇ ਦੌਰਾਨ ਦੋ ਹਜ਼ਾਰ ਇੱਕੀ 'ਚ ਹੋਈਆਂ ਪਿਛਲੀਆਂ ਨਗਰ ਨਿਗਮ ਚੋਣਾਂ 'ਚ ਮਤਦਾਨ ਵਧੇਰੇ ਸੀ। ਉਸ ਸਾਲ ਇੱਕ ਲੱਖ ਇਕਤਾਲੀ ਹਜ਼ਾਰ ਤਿੰਨ ਸੌ ਉਨੱਤੀ ਕੈਲਗਰੀ ਵਾਸੀਆਂ ਨੇ ਐਡਵਾਂਸ VOTING ਵਿੱਚ ਹਿੱਸਾ ਲਿਆ ਸੀ। ਵਿਲੀਅਮਸ ਇਹ ਉਮੀਦ ਕਰਦੇ ਨੇ ਕਿ ਚੋਣ ਦੇ ਦਿਨ ਮਤਦਾਨ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਹੋ ਸਕਦਾ ਹੈ ਤੇ ਇਸ ਦਾ ਮਤਲਬ ਹੈ ਕਿ ਹਰ ਵੋਟ ਮਹੱਤਵਪੂਰਨ ਹੈ। ਹੋ ਸਕਦਾ ਹੈ ਕਿ ਇਸ ਚੋਣ 'ਚ ਜੇਤੂ ਦਾ ਫੈਸਲਾ ਕਰਨ ਵਾਲੇ ਕੈਲਗਰੀ ਵਾਸੀਆਂ ਦੀ ਗਿਣਤੀ ਘੱਟ ਹੋਵੇ ਤੇ ਇਸ ਲਈ ਬਾਹਰ ਨਿਕਲ ਕੇ ਵੋਟ ਦੇਣਾ ਹੋਰ ਵੀ ਜ਼ਰੂਰੀ ਹੈ। Canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ trudeau ਅਤੇ ਅਮਰੀਕੀ ਗਾਇਕਾ Katy Perry ਦੇ ਰੋਮਾਂਸ ਦੀਆਂ ਖਬਰਾਂ ਫਿਰ ਚਰਚਾ 'ਚ ਨੇ। ਦੋਵਾਂ ਦੀ ਯਾਟ ਤੇ ਕੁਝ ਇੰਟੀਮੇਟ ਅਤੇ ਕਲੋਜ਼-ਅਪ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਫੋਟੋਆਂ ਪਿਛਲੇ ਮਹੀਨੇ ਦੀਆਂ ਦੱਸੀਆਂ ਜਾ ਰਹੀਆਂ ਨੇ। ਡੇਲੀ ਮੇਲ ਅਨੁਸਾਰ ਦੋਵੇਂ ਕੈਲੀਫੋਰਨੀਆ ਦੇ ਸਾਂਤਾ ਬਾਰਬਰਾ ਤੱਟ ਤੇ ਕੇਟੀ ਦੀ ਚੌਵੀ ਮੀਟਰ ਲੰਬੀ ਯਾਟ ਤੇ ਸਨ। ਡੇਲੀ ਮੇਲ ਨੂੰ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਕੈਟੀ ਦੀ ਯਾਟ ਨੇੜੇ ਦੀ ਇੱਕ ਛੋਟੀ ਜਨਤਕ ਵੇਲ ਵਾਚਿੰਗ ਬੋਟ ਕੋਲ ਆਈ ਅਤੇ ਇਸ ਤੋਂ ਬਾਅਦ trudeau ਅਤੇ ਪੇਰੀ ਨੇ ਇਕੱਠੇ ਸਮੇਂ ਬਿਤਾਇਆ। ਵਿਅਕਤੀ ਨੇ ਕੇਟੀ ਦੇ ਹੱਥ ਤੇ ਟੈਟੂ ਵੇਖ ਕੇ ਪਛਾਣਿਆ ਕਿ ਉਹ ਜਸਟਿਨ trudeau ਨਾਲ ਸੀ। ਜਸਟਿਨ trudeau ਨੇ ਸਾਲ ਦੋ ਹਜ਼ਾਰ ਤੇਈ 'ਚ ਆਪਣੀ ਪਤਨੀ ਸੋਫੀ ਨਾਲ ਅਠਾਰਾਂ ਸਾਲ ਪੁਰਾਣੀ ਵਿਆਹੁਤਾ ਜ਼ਿੰਦਗੀ ਖਤਮ ਕਰ ਦਿੱਤੀ ਸੀ। Katy Perry ਦਾ ਇਸ ਸਾਲ ਅਦਾਕਾਰ ਓਰਲੈਂਡੋ ਬਲੂਮ ਨਾਲ ਬ੍ਰੇਕਅਪ ਹੋਇਆ ਸੀ। ਪੈਰੀ ਦੇ ਬ੍ਰੇਕਅਪ ਦੇ ਕੁਝ ਦਿਨਾਂ ਬਾਅਦ ਹੀ ਉਸ ਦੇ trudeau ਨਾਲ ਅਫੇਅਰ ਦੀਆਂ ਖਬਰਾਂ ਸਾਹਮਣੇ ਆਈਆਂ ਸਨ। ਇਸੇ ਸਾਲ ਜੁਲਾਈ 'ਚ ਪੈਰੀ ਅਤੇ trudeau ਨੂੰ ਇਕੱਠੇ ਡਿਨਰ ਕਰਦੇ ਦੇਖਿਆ ਗਿਆ ਸੀ। ਮੀਡੀਆ ਰਿਪੋਰਟ ਅਨੁਸਾਰ ਦੋਵਾਂ ਦੀ ਮੁਲਾਕਾਤ Canada ਦੇ ਮੌਂਟਰੀਅਲ 'ਚ ਰੈਸਟੋਰੈਂਟ ਲੇ ਵਾਇਲਨ 'ਚ ਹੋਈ ਸੀ। ਇਸ ਮੁਲਾਕਾਤ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ। ਵੀਡੀਓ 'ਚ ਪੈਰੀ ਅਤੇ trudeau ਇੱਕੋ ਹੀ ਟੇਬਲ ਤੇ ਆਹਮਣੇ ਸਾਹਮਣੇ ਬੈਠੇ ਗੱਲਬਾਤ ਕਰ ਰਹੇ ਦਿਖ ਰਹੇ ਸਨ। ਇਹ ਡਿਨਰ ਇੱਕ ਪ੍ਰਾਈਵੇਟ ਡੇਟ ਵਰਗਾ ਲੱਗ ਰਿਹਾ ਸੀ, ਪਰ ਦੋਵੇਂ ਇਕੱਲੇ ਨਹੀਂ ਸਨ। ਉਹਨਾਂ ਦੇ ਨਾਲ ਕਈ ਸੁਰੱਖਿਆ ਗਾਰਡ ਵੀ ਮੌਜੂਦ ਸਨ ਜੋ ਉਹਨਾਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਰਹੇ ਸਨ। ਸੁਰੱਖਿਆ ਕਰਮੀ ਨੇੜਲੀਆਂ ਸੀਟਾਂ ਤੇ ਬੈਠੇ ਸਨ ਤੇ ਸ਼ੀਸ਼ੇ ਦੀ ਦੀਵਾਰ ਰਾਹੀਂ ਨਿਗਰਾਨੀ ਕਰ ਰਹੇ ਸਨ। ਰਿਪੋਰਟ ਅਨੁਸਾਰ ਪੈਰੀ ਅਤੇ trudeau ਨੇ ਰੈਸਟੋਰੈਂਟ 'ਚ ਕਈ ਪਕਵਾਨ ਲਏ ਸਨ, ਜਿਨ੍ਹਾਂ ਵਿੱਚ ਲੌਬਸਟਰ ਵੀ ਸ਼ਾਮਲ ਸੀ, ਪਰ ਦੋਵਾਂ ਨੇ ਕੋਈ ਐਲਕੋਹਲਿਕ ਪੀਣ ਵਾਲੀ ਚੀਜ਼ ਨਹੀਂ ਲਈ। ਡਿਨਰ ਤੋਂ ਬਾਅਦ ਰੈਸਟੋਰੈਂਟ ਦੇ ਹੈੱਡ ਸ਼ੈਫ ਖੁਦ ਦੋਵਾਂ ਨੂੰ ਮਿਲਣ ਆਏ ਤੇ ਉਹਨਾਂ ਦਾ ਸਵਾਗਤ ਕੀਤਾ। ਖਾਣਾ ਖਤਮ ਹੋਣ ਤੋਂ ਬਾਅਦ ਪੈਰੀ ਅਤੇ trudeau ਦੋਵਾਂ ਨੇ ਕਿਚਨ 'ਚ ਜਾ ਕੇ ਸਟਾਫ ਨੂੰ ਨਿੱਜੀ ਤੌਰ ਤੇ ਧੰਨਵਾਦ ਦਿੱਤਾ। Katy Perry ਅਤੇ ਅਦਾਕਾਰ ਓਰਲੈਂਡੋ ਬਲੂਮ ਦਾ ਰਿਸ਼ਤਾ ਦੋ ਹਜ਼ਾਰ ਸੋਲਾਂ 'ਚ ਗੋਲਡਨ ਗਲੋਬਸ ਦੀ ਇੱਕ ਆਫਟਰ ਪਾਰਟੀ 'ਚ ਸ਼ੁਰੂ ਹੋਇਆ ਸੀ। ਦੋਵਾਂ ਵਿਚਕਾਰ ਜਲਦੀ ਹੀ ਨਜ਼ਦੀਕੀਆਂ ਵਧੀਆਂ ਤੇ ਇਹ ਰਿਸ਼ਤਾ ਮੀਡੀਆ ਦੀਆਂ ਸੁਰਖੀਆਂ 'ਚ ਆ ਗਿਆ। ਦੋ ਹਜ਼ਾਰ ਸਤਾਰਾਂ 'ਚ ਉਹਨਾਂ ਦਾ ਕੁਝ ਸਮੇਂ ਲਈ ਬ੍ਰੇਕਅਪ ਹੋਇਆ। ਦੋ ਹਜ਼ਾਰ ਅਠਾਰਾਂ 'ਚ ਉਹਨਾਂ ਨੇ ਫਿਰ ਇੱਕ ਦੂਜੇ ਨੂੰ ਡੇਟ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ 'ਚ ਵੈਲੈਂਟਾਈਨਸ ਡੇ ਦੇ ਮੌਕੇ ਤੇ ਦੋਵਾਂ ਨੇ ਮੰਗਣੀ ਕਰ ਲਈ। ਫਿਰ ਸਾਲ ਦੋ ਹਜ਼ਾਰ ਵੀਹ 'ਚ ਦੋਵਾਂ ਦੀ ਇੱਕ ਬੇਟੀ ਹੋਈ। ਹਾਲਾਂਕਿ ਉਹਨਾਂ ਨੇ ਵਿਆਹ ਨਹੀਂ ਕੀਤਾ। ਜੁਲਾਈ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ 'ਚ ਪੈਰੀ ਅਤੇ ਬਲੂਮ ਨੇ ਆਪਣੇ ਬ੍ਰੇਕਅਪ ਦੀ ਅਧਿਕਾਰਤ ਘੋਸ਼ਣਾ ਕੀਤੀ ਸੀ। ਇੱਕ ਸਾਂਝੇ ਬਿਆਨ 'ਚ ਕਿਹਾ ਗਿਆ ਸੀ ਕਿ ਉਹ ਹੁਣ ਇੱਕ ਰੋਮਾਂਟਿਕ ਰਿਸ਼ਤੇ 'ਚ ਨਹੀਂ ਹਨ, ਪਰ ਆਪਣੀ ਬੇਟੀ ਡੇਜ਼ੀ ਦੀ ਇਕੱਠੇ ਦੇਖਭਾਲ ਕਰਨਗੇ। Katy Perry ਦਾ ਪਹਿਲਾ ਵਿਆਹ ਦੋ ਹਜ਼ਾਰ ਦਸ 'ਚ ਬ੍ਰਿਟਿਸ਼ ਕਮੇਡੀਅਨ ਰਸਲ ਬ੍ਰਾਂਡ ਨਾਲ ਹੋਇਆ ਸੀ। ਇਹ ਵਿਆਹ ਇੱਕ ਪਰੰਪਰਾਗਤ ਹਿੰਦੂ ਸਮਾਗਮ 'ਚ ਭਾਰਤ ਦੇ ਰਾਜਸਥਾਨ 'ਚ ਰਣਥੰਬੋਰ ਟਾਈਗਰ ਸੈਂਚੁਰੀ ਦੇ ਨੇੜੇ ਹੋਇਆ ਸੀ। ਹਾਲਾਂਕਿ ਚੌਦਾਂ ਮਹੀਨੇ ਬਾਅਦ ਦੋ ਹਜ਼ਾਰ ਗਿਆਰਾਂ 'ਚ ਹੀ ਇਹ ਵਿਆਹ ਖਤਮ ਹੋ ਗਿਆ ਸੀ। Canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ trudeau ਨੇ ਅਠਾਈ ਮਈ ਦੋ ਹਜ਼ਾਰ ਪੰਜ ਨੂੰ ਸੋਫੀ ਗ੍ਰੈਗੋਇਰ trudeau ਨਾਲ ਵਿਆਹ ਕੀਤਾ ਸੀ। ਸੋਫੀ ਇੱਕ ਕੈਨੇਡੀਅਨ ਟੈਲੀਵਿਜ਼ਨ ਹੋਸਟ ਅਤੇ ਪੱਤਰਕਾਰ ਰਹੀ ਹੈ। ਸੋਫੀ trudeau ਦੇ ਛੋਟੇ ਭਰਾ ਮਾਈਕਲ trudeau ਦੀ ਕਲਾਸਮੇਟ ਸਨ। ਸਕੂਲ ਖਤਮ ਹੋਣ ਤੋਂ ਬਾਅਦ trudeau ਅਤੇ ਸੋਫੀ ਦੀ ਦੁਬਾਰਾ ਮੁਲਾਕਾਤ ਦੋ ਹਜ਼ਾਰ ਤਿੰਨ 'ਚ ਇੱਕ ਚੈਰਿਟੀ ਇਵੈਂਟ ਦੇ ਦੌਰਾਨ ਹੋਈ, ਜਦੋਂ trudeau ਇੱਕ ਸਕੂਲ 'ਚ ਪੜ੍ਹਾਉਂਦੇ ਸਨ। ਉੱਥੋਂ ਹੀ ਦੋਵਾਂ ਵਿਚਕਾਰ ਨਜ਼ਦੀਕੀਆਂ ਵਧੀਆਂ ਤੇ ਰਿਸ਼ਤਾ ਸ਼ੁਰੂ ਹੋਇਆ। ਇਸ ਦੇ ਅਗਲੇ ਹੀ ਸਾਲ ਦੋ ਹਜ਼ਾਰ ਚਾਰ 'ਚ ਦੋਵਾਂ ਨੇ ਮੰਗਣੀ ਕਰ ਲਈ ਤੇ ਦੋ ਹਜ਼ਾਰ ਪੰਜ 'ਚ ਵਿਆਹ ਕਰ ਲਿਆ ਸੀ। Canada ਦੇ ਮੌਂਟਰੀਅਲ ਹਵਾਈ ਅੱਡੇ ਤੇ ਇੱਕ ਪੰਜਾਬੀ ਔਰਤ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਔਰਤ ਦੀ ਸ਼ਨਾਖਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁਰਘੁਰੀ ਨਾਲ ਸੰਬੰਧਿਤ ਕਰਮਜੀਤ ਕੌਰ ਵਜੋਂ ਕੀਤੀ ਗਈ ਹੈ, ਜੋ ਆਪਣੇ ਪਰਿਵਾਰ ਨੂੰ ਮਿਲਣ ਵਿਜ਼ਟਰ ਵੀਜ਼ਾ ਤੇ Canada ਪੁੱਜੀ ਸੀ। ਦੱਸਿਆ ਜਾ ਰਿਹਾ ਕਿ ਏਅਰਪੋਰਟ ਤੇ ਅਚਨਚੇਤ ਸਿਹਤ ਵਿਗੜਨ ਮਗਰੋਂ ਪੈਰਾਮੈਡਿਕਸ ਨੂੰ ਸੱਦਿਆ ਗਿਆ, ਪਰ ਕਰਮਜੀਤ ਕੌਰ ਨੂੰ ਬਚਾਇਆ ਨਾ ਜਾ ਸਕਿਆ। ਕਰਮਜੀਤ ਕੌਰ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਦੂਜੇ ਪਾਸੇ ਅਮਰੀਕਾ ਦੇ ਮਿਨੇਸੋਟਾ ਸੂਬੇ 'ਚ ਹੌਲਨਾਕ ਹਾਦਸੇ ਮਗਰੋਂ ਜ਼ਿੰਦਗੀ ਲਈ ਸੰਘਰਸ਼ ਕਰ ਰਹੇ ਬਾਰਾਂ ਸਾਲ ਦੇ ਰਾਘਵ ਸ਼੍ਰੇਸ਼ਠਾ ਨੇ ਦਮ ਤੋੜ ਦਿੱਤਾ। ਸੇਂਟ ਸਟੀਫਨ ਮਿਡਲ ਸਕੂਲ 'ਚ ਸੱਤਵੀਂ ਦਾ ਵਿਦਿਆਰਥੀ ਰਾਘਵ ਵੱਡਾ ਹੋ ਕੇ ਪੁਲਿਸ ਅਫਸਰ ਬਣਨਾ ਚਾਹੁੰਦਾ ਸੀ ਤੇ ਉਸ ਦੀ ਆਖਰੀ ਇੱਛਾ ਸਾਰਟੈਲ ਪੁਲਿਸ ਨੇ ਆਨਰੇਰੀ ਪੁਲਿਸ ਅਫਸਰ ਦਾ ਬੈਜ ਸੌਂਪਦਿਆਂ ਪੂਰੀ ਕੀਤੀ। ਇੱਥੇ ਦੱਸਣਾ ਬਣਦਾ ਹੈ ਕਿ ਰਾਘਵ ਸ਼੍ਰੇਸ਼ਠਾ ਆਪਣੇ ਦੋਸਤਾਂ ਨਾਲ ਇੱਕ ਪਾਰਕ 'ਚ ਸਾਈਕਲ ਚਲਾ ਰਿਹਾ ਸੀ, ਜਦੋਂ ਅਚਨਚੇਤ ਡਿੱਗ ਗਿਆ ਤੇ ਸਿਰ ਤੇ ਗੰਭੀਰ ਸੱਟ ਵੱਜੀ। ਰਾਘਵ ਦੇ ਦਸ ਸਾਲਾ ਦੋਸਤ ਨੇ ਨੌਂ ਇੱਕ ਇੱਕ ਤੇ ਕਾਲ ਕਰਕੇ ਐਮਰਜੈਂਸੀ ਕਾਮਿਆਂ ਨੂੰ ਸੱਦਿਆ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ। ਮਿਨੀਆਪੋਲਿਸ ਦੇ ਹਸਪਤਾਲ 'ਚ ਦਾਖਲ ਭਾਰਤੀ ਮੂਲ ਦੇ ਅੱਲ੍ਹੜ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਸੀ ਤੇ ਆਖਰਕਾਰ ਦਿਲ ਦਾ ਦੌਰਾ ਪੈਣ ਮਗਰੋਂ ਉਸ ਦੀ ਮੌਤ ਹੋ ਗਈ। ਸਾਰਟਲ ਪੁਲਿਸ ਦੇ ਮੁਖੀ ਬ੍ਰੈਂਡਨ ਸਿਲਗੌਡ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਰਾਘਵ ਇੱਕ ਖੁਸ਼ ਮਿਜ਼ਾਜ ਬੱਚਾ ਸੀ, ਪਰ ਇੱਕ ਤਰਾਸਦੀ ਨੇ ਮਾਪਿਆਂ ਤੋਂ ਉਹਨਾਂ ਦਾ ਦਿਲ ਦਾ ਟੁਕੜਾ ਹਮੇਸ਼ਾ ਵਾਸਤੇ ਦੂਰ ਕਰ ਦਿੱਤਾ। ਜਦੋਂ ਪੁਲਿਸ ਮਹਿਕਮੇ ਨੂੰ ਰਾਘਵ ਦੀ ਅੰਤਿਮ ਇੱਛਾ ਬਾਰੇ ਪਤਾ ਲੱਗਾ ਤਾਂ ਉਸ ਨੂੰ ਆਨਰੇਰੀ ਪੁਲਿਸ ਅਫਸਰ ਦਾ ਦਰਜਾ ਦੇਣ ਬਾਰੇ ਫੈਸਲਾ ਕੀਤਾ ਗਿਆ। ਪੁਲਿਸ ਵੱਲੋਂ ਕਮਿਊਨਿਟੀ ਦੀ ਸਹਾਇਤਾ ਨਾਲ ਤਕਰੀਬਨ ਛੱਤੀ ਹਜ਼ਾਰ ਡਾਲਰ ਦੀ ਰਕਮ ਇਕੱਤਰ ਕੀਤੀ ਗਈ ਹੈ, ਜੋ ਰਾਘਵ ਦੇ ਮਾਪਿਆਂ ਨੂੰ ਸੌਂਪੀ ਜਾ ਰਹੀ ਹੈ। ਇਸੇ ਦੌਰਾਨ ਮਿਸੀਸਾਗਾ ਵਿਖੇ ਅਕਾਲ ਚਲਾਣਾ ਕਰਨ ਵਾਲੀ ਮਨਪ੍ਰੀਤ ਕੌਰ ਦਾ ਮਹਿਲ ਕਲਾਂ ਨੇੜਲੇ ਪਿੰਡ ਹਮੀਦੀ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਮਨਪ੍ਰੀਤ ਕੌਰ ਸਟੱਡੀ ਵੀਜ਼ਾ ਤੇ ਸਿਰਫ ਇੱਕ ਸਾਲ ਪਹਿਲਾਂ ਹੀ ਮਿਸੀਸਾਗਾ ਪੁੱਜੀ ਸੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਅਨੀਤਾ ਆਨੰਦ ਨੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨਾਲ ਕੀਤੀ ਮੁਲਾਕਾਤ, ਦੋਹਾਂ ਮੁਲਕਾਂ ਵੱਲੋਂ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਬਣਾਉਣ ਤੇ ਦਿੱਤਾ ਗਿਆ ਜ਼ੋਰ। ਇੰਡਸਟਰੀ ਮੰਤਰੀ ਮੇਲਾਨੀ ਜੋਲੀ ਨੂੰ Trump ਨਾਲ ਗੱਲਬਾਤ ਤੋਂ ਉਮੀਦਾਂ, ਜੋਲੀ ਨੇ ਕਿਹਾ ਵਪਾਰਕ ਗੱਲਬਾਤ ਸਹੀ ਦਿਸ਼ਾ ਵੱਲ ਵਧ ਰਹੀ ਹੈ ਅੱਗੇ। ਹਰਦੀਪ ਸਿੰਘ ਨਿੱਝਰ ਦੇ ਸਾਥੀ ਗੋਸਲ ਨੇ ਨਹੀਂ ਮੰਨੀ ਪੁਲਿਸ ਦੀ ਸਲਾਹ, Canada ਦੀ ਰਾਜਧਾਨੀ 'ਚ ਵੱਡਾ ਇਕੱਠ ਕਰਨ ਦਾ ਕੀਤਾ ਦਾਅਵਾ। ਸਰੀ ਸ਼ਹਿਰ 'ਚ ਗੋਲੀਆਂ ਚੱਲਣ ਦੀਆਂ ਘਟਨਾਵਾਂ 'ਚ ਨਹੀਂ ਆ ਰਹੀ ਕਮੀ, ਘਰ ਅੰਦਰ ਸੌਂ ਰਹੀ ਬਜ਼ੁਰਗ ਔਰਤ ਗੋਲੀ ਲੱਗਣ ਨਾਲ ਹੋਈ ਗੰਭੀਰ ਫੱਟੜ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.